ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਇਹ ਦੁਖੀ ਸੀਗੀ, ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ। ਤੇ ਨੀਲੀ ਦਾ ਕਰੀ ਪਈ ਆ ਢੂਹੀ ਉਹਦੀ, ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ। ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਢੂਹੀ ਦੇ ਉੱਤੇ। ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਸਾਡੀ ਭਤੀਜੀ ਚਲੀ ਗਈ, ਉਹਨੇ ਮੁੜ ਕੇ ਨਹੀਂ ਆਉਣਾ। ਪਰ ਸਾ- ਜਾਂ ਤਾਂ ਸਾਨੂੰ ਉਮਰ ਕੈਦ ਦੇ, ਇਹਨਾਂ ਦੇ ਉਮਰ ਕੈਦ ਦੇ ਨੋਟਿਸ ਦੇਣ ਸਾਨੂੰ ਲਿਖ ਕੇ ਵੀ ਇਹਨਾਂ ਨੂੰ ਉਮਰ ਕੈਦ ਹੋ ਗਈ ਦੋਨਾਂ ਜੀਆਂ ਨੂੰ।
ਮੈਂ ਤਾਂ ਕੰਨਾ ਲੈ ਜਾਂਦੀ ਮੇਰੀ ਸਾਊ ਕੁੜੀ ਦੀ ਭੇਜੀ ਉਹਨੇ ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਕੁੜੀ ਮੇਰੀ ਅਹੀ ਜੀ ਪਈ ਤੀ।
ਨਾ ਸਾਨੂੰ ਇਹ ਮਿਲਾਉਂਦਾ ਸੀ ਕੁੜੀ ਨੂੰ, ਨਾ ਫੋਨ ਤੇ ਗੱਲ ਕਰਾਉਂਦਾ ਸੀ। ਹਲੇ ਥੋੜੇ ਮਹੀਨੇ ਥੋੜੇ ਦਿਨ ਪਹਿਲਾਂ ABORTION ਕਰਾਇਆ ਨੇ ਕੁੜੀ ਦਾ। ਕਹਿ ਦਿੰਦੀ ਸੀ ਪ੍ਰਾਹੁਣਾ ਗੱਲ ਨਹੀਂ ਕਰਾਉਂਦਾ ਮੇਰੀ ਕਿਸੇ ਨਾਲ, ਫੋਨ ਵੀ ਨਹੀਂ ਸੀ ਦਿੰਦਾ ਹੈਗਾ ਕੁੜੀ ਨੂੰ, ਕੁੱਟਦਾ ਮਾਰਦਾ ਵੀ ਸੀ ਕੁੜੀ ਨੂੰ ਪਹਿਲਾਂ।
ਦੋਹਤੜਾ ਮਾਰ ਕੇ ਕੀਰਨੇ ਪਾਉਂਦੀਆਂ ਹੋਈਆਂ ਇਹ ਮਹਿਲਾਵਾਂ ਉਹ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਨੇ ਜਿਨ੍ਹਾਂ ਦੀ ਧੀ ਦੀ ਉਸ ਦੇ ਸਹੁਰਾ ਘਰ ਦੇ ਅੰਦਰੋਂ ਪੱਖੇ ਨਾਲ ਲ/ਟਕਦੀ ਹੋਈ ਲਾਸ਼ ਮਿਲੀ ਹੈ। ਇਸ ਦੇ ਚੱਲਦਿਆਂ ਪਰਿਵਾਰਕ ਮੈਂਬਰਾਂ ਦੇ ਵਿੱਚ ਚੀਕ ਚਿਹਾੜਾ ਮਚ ਗਿਆ। ਕੁਝ ਮਹੀਨੇ ਪਹਿਲਾਂ ਮਾਪਿਆਂ ਨੇ ਖੁਸ਼ੀ-ਖੁਸ਼ੀ ਆਪਣੀ ਧੀ ਨੂੰ ਘਰੋਂ ਤੋਰਿਆ ਸੀ, ਪਰ ਉਹ ਨਹੀਂ ਜਾਣਦੇ ਸੀ ਕਿ ਉਹਨਾਂ ਦੀ ਧੀ ਦੀ ਅਜਿਹੀ ਹਾਲਤ ਦੇ ਵਿੱਚ ਲਾਸ਼ ਮਿਲੇਗੀ, ਜਿਸ ਨੂੰ ਦੇਖ ਕੇ ਉਹਨਾਂ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਥੰਮ ਜਾਵੇਗੀ। ਤੇ ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਪਰ ਉਹਨਾਂ ਦੀ ਧੀ ਨੂੰ ਮਾਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ।
ਤੰਗ ਕਰਦਾ ਸੀ ਜੀ ਪ੍ਰਾਹੁਣਾ।
ਅੱਛਾ
ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ ਜੀ।
ਅੱਛਾ। ਹੂੰ।
ਹਾਂ ਜੀ।
ਕਿੰਨਾ ਟਾਈਮ ਹੋ ਗਿਆ ਸੀ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ ਜੀ। ਛੇ ਮਹੀਨੇ ਹੋਏ ਨੇ ਜੀ।
ਅੱਛਾ, ਕਿੱਥੇ ਹੋ, ਕਿੱਥੇ ਵੈਸੇ ਹੈ, ਕਿੱਥੇ ਪੇਕੇ ਕਿੱਥੇ ਆ?
ਹਾਂ ਜੀ, ਹਾਂ। ਸਲਾਣੇ ਤੋਂ ਜੀ, ਸਲਾਣਾ ਦੁੱਲਾ ਸਿੰਘ ਆ ਜੀ।
ਸਲਾਣੇ ਦੇ। ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈਂ ਜੀ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋਇਆ?
ਛੇ ਮਹੀਨੇ ਹੋ ਗਏ ਨੇ ਜੀ।
ਛੇ ਮਹੀਨੇ ਹੋ ਗਏ।
ਹਾਂ ਜੀ, ਇੱਕ ਵਾਰ ਹੀ ਗਏ ਨੇ ਇਹ ਬਸ ਛੇ ਮਹੀਨੇ 'ਚ।
ਅੱਛਾ
ਹਾਂ ਜੀ, ਜੇ ਕਹਿੰਦੇ ਸੀ ਜੀ ਕੁੜੀ ਨੂੰ ਕੁੱਟਦਾ ਸੀ ਜੀ।
ਅੱਛਾ।
ਹਾਂ ਜੀ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ ਜੀ। ਵੀ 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 ਬੁਲਟ ਦਿਓ ਮੈਨੂੰ।
ਕੀ ਕੀ ਡਿਮਾਂਡ, ਹੋਰ ਕੀ ਕਰਦਾ ਸੀ ਡਿਮਾਂਡ? ਅੱਛਾ।
ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਇਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ, ਕੰਮ ਅਸੀਂ ਪੁੱਛਿਆ ਘਰੇ ਹੀ ਪਿਆ ਰਹਿੰਦਾ ਸੀ ਜੀ, ਕੋਈ ਕੰਮ ਨਹੀਂ ਸੀ ਕਰਦਾ ਜੀ।
ਹੂੰ
ਮੁੰਡੇ ਦੇ ਬਾਪ ਨੇ ਕਰਿਆ ਜੀ ਫੋਨ।
ਹੂੰ।
ਹਾਂ, ਵੀ ਐਂ ਤੇ ਐਂ ਹੋ ਗਿਆ।
ਕੀ ਕਹਿੰਦੇ?
ਮੈਨੂੰ ਤਾਂ ਫੋਨ ਵੀ ਨਹੀਂ ਕਰਿਆ, ਮੈਂ ਤਾਂ ਕੰਮ ਤੋਂ ਆਇਆ ਜੀ, ਸਿੱਧਾ ਉਰੇ ਹੀ ਆਇਆ।
ਅੱਛਾ, ਤੇ ਤੁਹਾਨੂੰ ਕੀ ਕਹਿੰਦੇ, ਤੁਹਾਡੀ ਭੈਣ ਨੇ ਕੀ ਕੀਤਾ?
ਹਾਂ ਜੀ। ਹਾਂ, ਵੀ ਗਲ ਫਾਹਾ ਲੈ ਲਿਆ।
ਤੇ ਪੁੱਛਿਆ ਨਹੀਂ ਕਿਉਂ ਕੀਤਾ?
ਹਾਂ ਜੀ, ਕਰਿਆ ਜੀ ਇਹਨਾਂ ਨੇ ਜੀ।
ਤੇ ਪੁਲਿਸ ਨੂੰ ਇਤਲਾਹ ਫਿਰ ਕਿਹਨੇ ਦਿੱਤੀ ਹੈ?
ਪੁਲਿਸ ਨੂੰ ਇਹਨਾਂ ਨੇ ਹੀ ਕਰੀ ਆ ਜੀ, ਅਸੀਂ ਵਿੱਚ ਜਾ ਕੇ ਹਾਂ ਫੋਨ ਕਰਿਆ ਸੀ।
ਹੂੰ। ਤੇ ਤੁਹਾਨੂੰ ਲੱਗਦਾ ਇਹਨਾਂ ਨੇ ਹੀ ਮਾਰਿਆ?
ਇਹਨਾਂ ਨੇ ਮਾਰਿਆ ਜੀ, ਨੀਲ ਪਏ ਹੋਏ ਨੇ ਕੁੜੀ ਦੇ ਜੀ।
ਅੱਛਾ।
ਹਾਂ ਜੀ, ਇਹ ਕਹਿੰਦੇ ਆਹ ਗੇਟ ਨੂੰ ਉਹ ਲਾਇਆ, ਉਹ ਗੇਟ ਜਮੇ ਓਪਨ ਖੁੱਲ੍ਹਾ ਹੀ ਸੀ ਜੀ ਉਹ।
ਹੂੰ।
ਇਹ ਕਹਿੰਦੇ ਗੇਟ ਲਾ ਕੇ ਕਰਿਆ, ਗੇਟ ਖੁੱਲ੍ਹਾ ਹੈ ਜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਇਹ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕੋਈ ਡਿਮਾਂਡ, ਕੋਈ ਡਿਮਾਂਡ
ਇਹ ਦੁਖੀ ਸੀਗੀ।
ਰਿਮਾਂਡ ਮੰਗਦੇ।
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ?
ਹਾਂਜੀ, ਸਾਨੂੰ ਉਹਨੇ ਦੱਸਿਆ ਏ, ਉਹ ਸਾਡੇ ਕੋਲ ਜਾਂਦੀ ਸੀ ਜਦੋਂ ਸਾਨੂੰ ਦੱਸਦੀ ਸੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ। ਉਹਦੀ ਨੀਲੀ ਦਾ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ। ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਢੂਹੀ ਦੇ ਉੱਤੇ। ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ। ਹਾਂ,
ਕੁਛ ਨਹੀਂ ਕਰਦਾ ਤੂੰ।
ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿਸ ਦਿਨ ਵਿਆਹ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ, ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਇੱਕ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ, ਠੀਕ ਆ ਗੱਲ। ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ। ਸਾਡੀ ਭਤੀਜੀ ਚਲੀ ਗਈ, ਉਹਨੇ ਮੁੜ ਕੇ ਨਹੀਂ ਆਉਣਾ। ਪਰ ਜਾਂ ਤਾਂ ਸਾਨੂੰ ਉਮਰ ਕੈਦ ਦੇ, ਇਹਨਾਂ ਦੇ ਉਮਰ ਕੈਦ ਦੇ ਨੋਟਿਸ ਦੇਣ ਸਾਨੂੰ ਲਿਖ ਕੇ ਵੀ ਇਹਨਾਂ ਨੂੰ ਉਮਰ ਕੈਦ ਹੋ ਗਈ ਦੋਨਾਂ ਜੀਆਂ ਨੂੰ। ਹਾਂ, ਅਸੀਂ ਤਾਂ ਚੱਕਣੀ ਆ ਜਾਂ ਸਾਨੂੰ ਪੂਰਾ ਪ੍ਰੋਪਰਲੀ ਮਿਲੂਗਾ ਵੀ ਇਹਨਾਂ ਨੂੰ ਉਮਰ ਕੈਦ ਹੋ ਗਈ ਦੋਨਾਂ ਜਾਣਿਆਂ ਨੂੰ, ਜਾਂ ਸਾਡੇ ਸਾਹਮਣੇ ਫਾਂਸੀ ਦੇਣ ਜਾਂ ਸਾਡੇ ਸਾਹਮਣੇ ਬਾਹਰ ਕੱਢ ਦੇਣ। ਅਸੀਂ ਜੋ ਕਰਾਂਗੇ ਅਸੀਂ ਸਾਡੀ ਮਰਜ਼ੀ ਆ।
ਕੱਲੇ ਭੇਜ ਦਿੰਦੇ, ਮੈਂ ਤਾਂ ਕੱਲੇ ਲੈ ਜਾਂਦੀ। ਮੇਰੀ ਸਾਊ ਕੁੜੀ ਸੀ, ਕੋਈ ਗੱਲ ਨਹੀਂ ਹੋਈ।
ਕਹਿੰਦਾ ਮੈਂ ਤਾਂ ਝਾੜੂ ਪੋਚਾ ਲਾ ਲਾ ਪਾਲੀ ਤੀ।
ਹਾਂ, ਮੇਰੇ ਮਸਾਂ ਪਾਲੀ ਤੀ, ਫੋਨ ਤੇ ਗੱਲ ਨਹੀਂ। ਮੇਰਾ ਕੁਲਦੀਪ ਕੌਰ।
ਮਾਤਾ, ਕਿੰਨੀ ਇਹ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ। ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ। ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਕੁੜੀ ਮੇਰੀ ਅਹੀ ਜੀ ਪਈ ਤੀ ਸੁੱਕੀ। ਫੋਨ ਤੇ ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਚੰਗਾ ਮੈਂ ਪਿੰਡ ਨੂੰ ਆਉਣੀ ਆ, ਜਾਨੀ ਆ ਮੰਮੀ ਤੂੰ ਜਾ। ਮੈਂ
ਦਾਜ ਨੂੰ ਤੰਗ ਕਰਦੇ ਸੀ, ਦਾਜ ਨੂੰ ਦਾਜ ਥੋੜਾ ਦਿੱਤਾ ਸੀ ਗਰੀਬ ਦੀ।
ਦੱਸ ਮੈਂ ਇੱਕ ਤੀ ਪੰਜ ਕੁੜੀਆਂ ਨੇ, ਭਾਈਆਂ ਦੀ ਇੱਕ ਭੈਣ ਤੀ।
ਹੋਇਆ ਸਾਨੂੰ ਹੁਣੇ ਫੋਨ ਗਿਆ ਜੀ ਵੀ ਕੁੜੀ ਨੇ ਗਲ ਫਰਾਹਾ ਲੈ ਲਿਆ। ਸਾਨੂੰ ਪਹਿਲਾਂ ਕੁਝ ਪਤਾ ਨਹੀਂ ਹੈਗਾ ਵੀ ਕੀ ਕਾਰਨਾਮਾ ਇਹਨੇ ਕੀਤਾ ਹੋਣਾ ਹੈ। ਨਾ ਸਾਨੂੰ ਇਹ ਮਿਲਾਉਂਦਾ ਸੀ ਕੁੜੀ ਨੂੰ, ਨਾ ਫੋਨ ਤੇ ਗੱਲ ਕਰਾਉਂਦਾ ਸੀ। ਹਲੇ ਥੋੜੇ ਮਹੀਨੇ ਥੋੜੇ ਦਿਨ ਪਹਿਲਾਂ ABORTION ਕਰਾਇਆ ਨੇ ਕੁੜੀ ਦਾ। ਹਾਂਜੀ, ਉਹ ਤੋਂ ਬਾਅਦ ਇਹਨੇ ਕਿਹਾ ਸੀ ਆਪਣੀ ਮੰਮੀ ਨੂੰ ਫੋਨ ਕਰਕੇ ਕਹਿ ਦੇ ਦਸ ਹਜ਼ਾਰ ਰੁਪਇਆ ਦਊਗੀ ਤੈਨੂੰ। ਮੇਰਾ ABORTION ਤੇ ਦਸ ਹਜ਼ਾਰ ਰੁਪਇਆ ਲੱਗ ਗਿਆ, ਠੀਕ ਆ ਜੀ। ਉਹ ਤੋਂ ਬਾਅਦ ਹੁਣ ਇਹ ਕੋਈ ਨਾ ਤਾਂ ਪ੍ਰਾਹੁਣੇ ਨੂੰ ਕੁਛ ਕਰਦੇ ਨੇ। ਮੇਰੀ ਇਹੀ ਮੇਰੀ ਇਹੀ ਬੇਨਤੀ ਆ ਵੀ ਇਸ ਪ੍ਰਾਹੁਣੇ ਨੂੰ ਵੀ ਨਾਲੇ ਲੰਬਾ ਪਾਇਆ ਜਾਵੇ।
ਸਾਡਾ ਤਾਂ ਘਰ ਪੱਟਿਆ ਗਿਆ, ਸਾਡੀ ਕੁੜੀ ਮਰ ਗਈ।
ਤੇ ਡਿਮਾਂਡ ਹੋਰ ਕੀ ਕਰਦੇ ਸੀ?
ਡਿਮਾਂਡ ਇਹੀ ਹੈ ਜੀ, ਇਹ ਕਦੇ ਕੁਛ ਮੰਗ ਲਿਆ, ਕਦੇ ਨਾ ਤਾਂ ਕੁੜੀ ਨੂੰ ਪੇਕੇ ਜਾਣ ਦਿੰਦਾ ਸੀ। ਫੋਨ ਕਰਕੇ ਕਹਿੰਦਾ ਸੀਗਾ ਵੀ ਆਪਣੀ ਮੰਮੀ ਨੂੰ ਫੋਨ ਕਰਦੇ, ਆਪਣੇ ਭਾਈਆਂ ਨੂੰ ਫੋਨ ਕਰਦੇ ਵੀ ਆਹ ਚੀਜ਼ ਭੇਜ ਦੇ, ਆਹ ਚੀਜ਼ ਭੇਜ ਦੇ। ਅਸੀਂ ਸਭ ਕੁਝ ਦਿੱਤਾ ਵਾ ਕੁੜੀ ਨੂੰ, ਹੱਥੀਂ ਵਿਆਹੀ ਆ, ਹਾਲੇ ਤਾਂ ਸਾਡਾ ਕੋਈ ਚਾਅ ਵੀ ਪੂਰਾ ਨਹੀਂ ਹੋਇਆ ਹੈਗਾ। ਸਾਨੂੰ ਤਾਂ ਕਰਾਉਂਦਾ ਹੀ ਨਹੀਂ ਸੀ ਪ੍ਰਾਹੁਣਾ ਗੱਲ ਸਾਡੇ ਨਾਲ ਕਿਸੇ ਨਾਲ।
ਕੁੜੀ ਗੱਲ ਫੋਨ ਤੇ ਕਰਦੀ ਹੁੰਦੀ ਸੀ?
ਨਹੀਂ, ਕਹਿ ਦਿੰਦੀ ਸੀ ਪ੍ਰਾਹੁਣਾ ਗੱਲ ਨਹੀਂ ਕਰਾਉਂਦਾ ਮੇਰੀ ਕਿਸੇ ਨਾਲ, ਫੋਨ ਵੀ ਨਹੀਂ ਸੀ ਦਿੰਦਾ ਹੈਗਾ ਕੁੜੀ ਨੂੰ।
ਪਰਸਨਲ ਫੋਨ ਨੰਬਰ ਹੈ ਨਹੀਂ ਸੀ?
ਕੋਈ ਫੋਨ ਨਹੀਂ ਸੀ।
ਕਦੇ
ਪਰ ਕੁੜੀ ਨੂੰ ਟੌਰਚਰ ਕਰਦਾ ਸੀ। ਜਿੱਦਣ ਦੀ ਅਸੀਂ ਕੁੜੀ ਵਿਆਹੀ, ਅਸੀਂ ਕਿਤੇ ਕੰਮ ਤੇ ਜਾਂਦਾ ਨਹੀਂ ਦੇਖਿਆ ਇਹ। ਜਿਵੇਂ ਕੁੜੀ ਨੂੰ ਘਰੇ ਕੱਲੀ ਨੂੰ ਟੌਰਚਰ ਕੀਤਾ, ਆਹ ਕੰਮ ਕਰ ਲਾ, ਉਹ ਕਰ ਲਾ, ਆਪ ਕੋਲ ਬੈਠਾ ਰਹਿੰਦਾ ਸੀ, ਕੁੱਟਦਾ ਮਾਰਦਾ ਵੀ ਸੀ ਕੁੜੀ ਨੂੰ ਪਹਿਲਾਂ।
ਪਿੰਡ ਸਲਾਣਾ ਦੇ ਸਰਪੰਚ ਅਵਤਾਰ ਮੁਹੰਮਦ ਨੇ ਵੀ ਇਨਸਾਫ ਦੀ ਮੰਗ ਕੀਤੀ।
ਸਾਡੀ ਇਹ ਪਿੰਡ ਦੀ ਧੀ ਸੀਗੀ, ਅ ਮੈਂ ਖੁਦ ਵੀ ਵਿਆਹ 'ਚ ਗਿਆ, ਰਮਨਦੀਪ ਕੌਰ। ਛੇ ਕੁ ਮਹੀਨੇ ਪਹਿਲਾਂ ਵਿਆਹ ਹੋਇਆ ਤਾਂ ਕੁੜੀ ਦਾ ਕੁੜੀ ਬੇਹੱਦ ਦੇ ਸਾਊ ਤੀ, ਤੇ ਜਿਸ ਦਿਨ ਦਾ ਵਿਆਹ ਹੋਇਆ ਕੁੜੀ ਨੂੰ ਨਾ ਤਾਂ ਪੇਕੇ ਛੱਡਿਆ ਉਹਦੇ ਪ੍ਰਾਹੁਣੇ ਨੇ, ਨਾ ਹੀ ਕਿਤੇ ਮਿਲਣ ਗਿਲਣ ਦਿੱਤਾ, ਨਾ ਹੀ ਫੋਨ ਤੇ ਗੱਲ ਕਰਨ ਦਿੰਦਾ ਸੀ। ਈਵਨ ਕਿ ਮ- ਇੱਕ ਮੋਟਰਸਾਈਕਲ ਦੀ ਵੀ ਮੰਗ ਕੀਤੀ ਆ ਵਿੱਚੇ ਨੇ। ਹੁਣ ਵੀ ਕੱਲ੍ਹ ਵੀ ਲੈ ਗਿਆ ਆਪਣੀ ਅ, ਕੁੜੀ ਨੂੰ, ਇਹ ਨਾਲ ਆਪਣੀ ਸੱਸ ਨੂੰ ਲੈ ਗਿਆ, ਪੂਰੀ ਪਲਾਨ ਦੇ ਨਾਲ ਲੈ ਕੇ ਗਿਆ, ਸੱਸ ਨੂੰ ਲੈ ਗਿਆ ਉੱਥੇ, ਉੱਥੇ ਲਿਜਾ ਕੇ ਮੱਥਾ ਮੁੱਥਾ ਟੇਕ ਕੇ ਘਰ ਆ ਗਿਆ। ਕ- ਅੱਜ ਇਹ ਕੰਮ ਹੋ ਗਿਆ ਵੀ ਸਾਨੂੰ ਇਨਸਾਫ ਚਾਹੀਦਾ, ਸਾਡਾ ਪਿੰਡ ਨੂੰ ਵੀ, ਸਾਡੇ ਇਹਨਾਂ ਇਹਨਾਂ ਨੂੰ ਮਤਲਬ ਜੋ ਵੀ ਪਰਿਵਾਰ ਆ ਉਹਨੂੰ ਇਨਸਾਫ ਪੂਰੇ ਚੰਗੀ ਤਰ੍ਹਾਂ ਚਾਹੀਦਾ।
ਸਰਪੰਚ ਸਾਹਿਬ, ਰਵੱਈਆ ਕਿਸ ਤਰ੍ਹਾਂ ਦਾ ਸੀ ਲੜਕੇ ਦਾ ਜੀ?
ਅੱਜ ਰਵੱਈਆ ਲੜਕੇ ਦਾ ਬਿਲਕੁਲ ਉਹ ਕੋਆਪਰੇਟ ਕਰਨੇ ਵਾਲਾ ਨਹੀਂ ਸੀਗਾ। ਹਾਂ, ਮੰਨਦੇ ਹਾਂ ਅਸੀਂ ਵੀ ਉਹ ਬਿਲਕੁਲ ਉਹਦੇ ਫੇਸ ਦੇ ਉੱਤੇ ਕੋਈ ਵੀ ਸ਼ਿਕਵਾ ਨਹੀਂ ਸੀਗਾ ਵੀ ਮੇਰੀ ਜਨਾਨੀ ਚਲੀ ਗਈ। ਨਹੀਂ, ਜਿਸ ਦੀ ਜਨਾਨੀ ਜਾਂਦੀ ਆ ਉਹਨੂੰ ਪਤਾ ਲੱਗ ਜਾਂਦਾ ਵੀ ਉਹਦੇ ਅੰਦਰੋਂ ਧਾਰ ਨਿਕਲਦੀ ਆ। ਉਸ ਬੰਦੇ ਦੇ ਉੱਤੇ ਕੋਈ ਸ਼ਿਕਵਾ, ਕੋਈ ਕੁਝ ਵੀ ਨਹੀਂ ਸੀਗਾ, ਹਾਵ ਭਾਵ ਕੋਈ ਵੀ ਨਹੀਂ ਸੀ। ਜੇ ਹੁਣ ਜੇ ਅਸਲੀ ਮੰਨਦੇ ਆ ਵੀ ਕੁੜੀ ਨੇ ਆਪਣੇ ਆਪ ਵੀ ਫਾਹਾ ਲਿਆ ਤਾਂ ਕਾਰਨ ਤਾਂ ਬਣਿਆ ਨਾ। ਜੇ ਕੁੜੀ ਇੰਨੀ ਸੋਹਣੀ ਸੁਨੱਖੀ ਕੁੜੀ ਸਾਡੀ ਯਾਰ ਬਿਨ ਇੰਨੀ ਸਾਊ ਸੀ ਬਹੁਤ ਜ਼ਿਆਦਾ, ਸਾਰਾ ਪਿੰਡ ਸਾਡਾ ਇੱਥੇ ਜੋ ਢੁਕਿਆ ਖੜਾ। ਲੜਕੀ ਪਰਿਵਾਰ ਬਿਲਕੁਲ ਸਾਊ, ਕਿਸੇ ਨਾਲ ਨਾ ਲੜਾਈ ਨਾ ਝਗੜਾ ਕਦੇ ਵੀ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ। ਫਾਈਨੈਂਸ਼ੀਅਲੀ ਸਟਰੋਂਗ ਨੇ, ਕੋਈ ਗੱਲ ਨਹੀਂ, ਹਜੇ ਖਾਂਦੇ ਪੀਂਦੇ ਨੇ ਘਰੋਂ। ਹਾਂ ਹਾਂ ਮੀਡੀਅਮ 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 ਫੈਮਿਲੀ ਚੋਂ ਨੇ। ਵੀ ਕੁੜੀ ਨੂੰ ਗੱਲ ਨਹੀਂ ਸੀ ਕਰਨ ਦਿੰਦੇ ਬਿਲਕੁਲ ਵੀ, ਜਿਵੇਂ ਕੈਦ ਕੈਦੀ ਕਰ ਕੈਦ ਨਹੀਂ ਕਰਕੇ ਰੱਖਦੇ, ਓਕਣ ਕੈਦੀ ਕਰਕੇ ਕੁੜੀ ਨੂੰ ਰੱਖਿਆ ਹੋਇਆ ਸੀ ਘਰ 'ਚ।
ਕੋਈ ਹੁੰਦੀ ਹੋਵੇ ਕੋਈ
ਕੋਈ ਫੋਨ ਤੇ ਗੱਲ ਕਰਨ ਨਹੀਂ ਸੀ ਦਿੰਦਾ, ਉਹ ਪ੍ਰਾਹੁਣਾ ਹੀ ਨਹੀਂ ਸੀ ਕਰਨ ਦਿੰਦਾ ਗੱਲ। ਹਾਂਜੀ,
ਅਸੀਂ ਵਿਆਹ ਸਾਰੇ ਇਕੱਠੇ ਹੀ ਸਰਪੰਚ ਸਾਹਿਬ ਵੀ ਅਸੀਂ ਵਿਆਹ ਨਾ
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿ ਰਹੀ ਹੈ ਤੁਹਾਨੂੰ ਇਨਸਾਫ ਮਿਲੂਗਾ, ਕੋਈ ਗੱਲ ਨਹੀਂ। ਹਾਂਜੀ ਹਾਂ।
ਤੇ ਡੈੱਡ ਬੋਡੀ ਹੁਣ ਕਿੱਦਾਂ ਹਸਪੀਟਲ ਭੇਜ ਰਹੇ?
ਹੁਣ ਹਸਪੀਟਲ ਜਾਂਦੇ ਹਾਂ ਅਸੀਂ, ਪਰਚਾ ਪਹਿਲਾਂ ਦਰਜ ਕਰਾਉਂਦੇ ਆ, ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਗਾਹਾਂ ਦੀ ਕਾਰਵਾਈ ਸ਼ੁਰੂ ਹੋਊਗੀ। ਪਰ ਉਹਨਾਂ ਨੂੰ ਅਰੈਸਟ ਜ਼ਰੂਰ ਕਰ ਲਿਆ ਉਹਨਾਂ ਨੇ ਦੋਨਾਂ ਜਣਿਆਂ ਨੂੰ।
ਦੂਜੇ ਪਾਸੇ ਇਸ ਮਾਮਲੇ ਵਿੱਚ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਪੁਲਿਸ ਸਮੇਤ ਮੌਕੇ ਤੇ ਪਹੁੰਚੇ ਤੇ ਤੇ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ ਪੰਜ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of ਬਾਘ ਸਿੰਘ ਦੇ ਨਾਮ ਨਾਮ ਦੇ ਲੜਕੇ ਨਾਲ, ਜਿਹੜਾ ਇਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ ਟੂ ਖੰਨਾ ਦਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਲੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ। ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਿਟੀ ਟੂ ਉੱਥੇ ਪਹੁੰਚੇ, ਅ, ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਅ, ਬਿਆਨ ਲਿਖਾ ਰਹੇ ਹੈ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ ਉਸੇ ਦੀ ਕਾਰਵਾਈ ਕੀਤੀ ਜਾਊਗੀ ਜੀ। ਇਹਦਾ ਪੇਕਾ ਪਰਿਵਾਰ ਹੈਗਾ ਜੀ ਸਲਾਣਿਆ ਪਿੰਡ ਦਾ, ਪੀ ਐਸ ਐਮ ਲੋਹ ਦਾ, ਤੇ ਇਹ ਵਿਆਹੀ ਹੋਈ ਸੀਗੀ ਅੰਮ੍ਰਿਤਪਾਲ ਸਿੰਘ ਨੂੰ, ਜਿਵੇਂ ਪਹਿਲਾਂ ਦੱਸਿਆ ਸਾਨੂੰ ਭਾਗ ਸਿੰਘ ਦੇ ਲੜਕੇ ਨੂੰ, ਇਹ ਸਿੰਘ ਐਵਨਿਊ 'ਚ। ਇਹ ਲੜਕਾ ਪ੍ਰਾਈਵੇਟ ਸਿਕਿਉਰਿਟੀ ਪ੍ਰੋਵਾਈਡਰ ਸੀਗਾ ਜਿਹੜਾ ਅੰਮ੍ਰਿਤਪਾਲ ਹੈ। ਦੇਖੋ ਜੀ, ਮੁੱਢਲੇ ਤੌਰ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ, ਜੋ ਲਿਖਾਊਗਾ, ਉਹਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਹਜੇ ਤੱਕ ਇਸ ਸਟੇਜ ਤੇ ਕੁਝ ਵੀ ਕਹਿਣਾ ਮੁਸ਼ਕਿਲ ਹੈ। ਜੋ ਪਹਿਲਾਂ ਪਰਿਵਾਰ ਹੈ, ਸਾਨੂੰ ਪਰਿਵਾਰ ਦੇ ਨਾਲ ਸਾਨੂੰ ਹਮਦਰਦੀ ਹੈ ਤੇ ਉਹਨਾਂ ਦਾ ਪੱਖ ਸਾਹਮਣੇ ਰੱਖਿਆ ਜਾਊਗਾ। ਜੋ ਬਿਆਨ ਲਿਖਾਉਣਗੇ ਉਵੇਂ ਕਾਰਵਾਈ ਕਰਾਂਗੇ।
ਜਾਣਕਾਰੀ ਲਈ ਦੱਸ ਦਈਏ ਕਿ ਇਹ ਮੰਦਭਾਗੀ ਖਬਰ ਖੰਨਾ ਖੁਰਦ ਰੋਡ ਤੇ ਸਥਿਤ ਸਿੰਘ ਐਵਨਿਊ ਕਲੋਨੀ ਤੋਂ ਸਾਹਮਣੇ ਆਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਦਿਵਾਉਂਦੀ ਹੈ। Jagbani ਟੀਵੀ ਦੇ ਲਈ ਖੰਨਾ ਤੋਂ ਗੁਰਤੇਜ ਰਾਜੂ ਦੀ ਰਿਪੋਰਟ।